ਜਿੰਦਾਬਾਦ! ਜਿੰਦਾਬਾਦ! ਜਿੰਦਾਬਾਦ!
ਅੱਜ ਸੀਨੀਅਰ ਡਿਪਟੀ ਮੇਅਰ ਲਈ ਵੋਟਾਂ ਹੋਈਆਂ। ਮੀਟਿੰਗ ਹਾਲ ਦੇ ਵਿੱਚ ਕਾਂਗਰਸ ਅਤੇ ਆਮ ਆਦਮੀ ਪਾਰਟੀ ਦੇ ਉਮੀਦਵਾਰ ਤੇ ਕੌਂਸਲਰ ਪਹੁੰਚੇ ਹੋਏ ਸਨ। 42 ਕੌਂਸਲਰ VOTING ਤੋਂ ਬਾਅਦ ਜਿੱਥੇ ਕਾਂਗਰਸ ਵੱਲੋਂ ਸੀਨੀਅਰ ਡਿਪਟੀ ਮੇਅਰ ਲਈ ਹਰਵਿੰਦਰ ਸਿੰਘ ਲੱਡੂ ਅਤੇ ਆਮ ਆਦਮੀ ਪਾਰਟੀ ਤੋਂ ਸ਼ਾਮ ਲਾਲ ਜੈਨ ਚੋਣਾਂ ਦੇ ਵਿੱਚ ਸ਼ਾਮਲ ਹੋਏ, ਉੱਥੇ ਵੱਡੀ ਗਿਣਤੀ ਦੇ ਵਿੱਚ ਆਮ ਆਦਮੀ ਪਾਰਟੀ ਦੇ ਉਮੀਦਵਾਰ ਸ਼ਾਮ ਲਾਲ ਜੈਨ ਨੂੰ ਬਹੁਮਤ ਮਿਲਿਆ ਅਤੇ ਹਰਵਿੰਦਰ ਸਿੰਘ ਲੱਡੂ ਨੂੰ ਉਹਨਾਂ ਦੀ ਜਿੱਤ ਤੇ ਜਿੱਥੇ ਨਾਰਾਜ਼ਗੀ ਦਿਖਾਈ, ਉੱਥੇ ਹੀ ਉਹਨਾਂ ਨੇ ਵਿਰੋਧੀ ਪਾਰਟੀਆਂ ਨੂੰ ਵਧਾਈ ਵੀ ਦਿੱਤੀ ਹੈ। ਕਾਂਗਰਸ ਦੇ ਉਮੀਦਵਾਰ ਹਰਵਿੰਦਰ ਸਿੰਘ ਲੱਡੂ ਦਾ ਕਹਿਣਾ ਹੈ ਕਿ ਕੋਈ ਗੱਲ ਨਹੀਂ, ਜੇਕਰ ਅਸੀਂ ਹਾਰ ਗਏ ਹਾਂ ਪਰ ਮੈਦਾਨ ਦੇ ਵਿੱਚ ਤਾਂ ਹਾਂ। ਇਹ ਲੜਾਈ ਜਿੱਤ ਦੀ ਜਾਂ ਹਾਰ ਦੀ ਨਹੀਂ। ਮੈਂ ਇੱਕ ਗਰੀਬ ਦਲਿਤ ਸਮਾਜ ਨਾਲ ਸੰਬੰਧਿਤ ਉਮੀਦਵਾਰ ਸੀ, ਪਰ ਮੇਰੇ ਆਪਣਿਆਂ ਨੇ ਹੀ ਮੈਨੂੰ ਵੋਟਾਂ ਨਹੀਂ ਪਾਈਆਂ। ਪਰ ਕੋਈ ਗੱਲ ਨਹੀਂ, ਮੈਂ ਆਪਣੀ ਪਾਰਟੀ ਅਤੇ ਮੇਰੀ ਪਾਰਟੀ ਮੇਰੇ ਮੋਢੇ ਨਾਲ ਮੋਢਾ ਲਾ ਕੇ ਖੜੀ ਹੋਈ ਹੈ।
ਅੱਜ ਦੇ ਇਲੈਕਸ਼ਨ ਬਾਰੇ ਕੀ ਕਹੋਗੇ ਤੁਸੀਂ?
ਅੱਜ ਦੇ ਇਲੈਕਸ਼ਨ ਬਾਰੇ ਇਹ ਕਹਿਣਾ ਚਾਹੁੰਦੇ ਆ ਵੀ ਕਾਂਗਰਸ ਪਾਰਟੀ ਨੇ ਇੱਕ ਗਰੀਬ ਐਮਸੀ ਨੂੰ, ਦਲਿਤ ਬੰਦੇ ਨੂੰ ਆਪਣਾ ਉਮੀਦਵਾਰ ਬਣਾਇਆ ਸੀ। ਮੈਨੂੰ ਇਸ ਗੱਲ ਦਾ ਬੜਾ ਅਫਸੋਸ ਹੈ ਵੀ ਸਾਡੇ ਸਾਰੇ ਐਸਸੀ ਭਰਾ ਵੱਡਿਆਂ ਨੂੰ ਵੋਟਾਂ ਪਾ ਕੇ, ਉਹਨਾਂ ਨੂੰ ਗਰੀਬ ਬੰਦਾ ਪਸੰਦ ਨਹੀਂ ਆਇਆ। ਕੋਈ ਗੱਲ ਨਹੀਂ, ਪ੍ਰਮਾਤਮਾ ਉਹਨਾਂ ਦੇ ਬੱਚਿਆਂ ਨੂੰ ਖੁਸ਼ ਰੱਖੇ। ਪਰ ਇਲੈਕਸ਼ਨ ਜਿੱਤ ਜਾਣਾ ਜਾਂ ਇਲੈਕਸ਼ਨ ਹਾਰ ਜਾਣਾ, ਕੋਈ ਜਿੱਤ ਹਾਰ ਨਹੀਂ ਹੁੰਦੀ। ਜਿਹੜਾ ਬੰਦੇ ਦੀ ਜ਼ਮੀਰ ਨਾ ਹਾਰੇ, ਜਿਹੜੇ ਬੰਦੇ ਦਾ ਮਨ ਨਾ ਹਾਰੇ। ਅਸੀਂ ਪਹਿਲਾਂ ਵੀ ਚੜ੍ਹਦੀ ਕਲਾ 'ਚ ਸੀ, ਅਸੀਂ ਅੱਜ ਵੀ ਚੜ੍ਹਦੀ ਕਲਾ 'ਚ ਹੈ। ਜਦੋਂ ਮੇਅਰ ਸਾਹਿਬ ਦੀ ਚੋਣ ਹੋਈ, ਉਦੋਂ ਵੀ ਸਾਰੀ ਕਾਂਗਰਸ ਇਕੱਠੀ ਸੀ, ਚਾਹੇ 10 ਸੀ, ਚਾਹੇ 12 ਸੀ, ਚਾਹੇ 15 ਸੀ, ਚਾਹੇ 18 ਸੀ, ਚਾਹੇ 11 ਸੀ। ਜਦੋਂ ਸੀਨੀਅਰ ਡਿਪਟੀ ਮੇਅਰ ਅਸ਼ੋਕ ਪ੍ਰਧਾਨ ਨੂੰ ਲਾਇਆ, ਉਦੋਂ ਵੀ ਇਕੱਠੇ ਸੀ। ਅੱਜ ਵੀ ਅਸੀਂ ਇਕੱਠੇ ਆ ਤੇ ਗਾਂਹ ਵੀ ਅਸੀਂ ਸਰਕਾਰਾਂ ਨਾਲ ਡਟ ਕੇ ਮੁਕਾਬਲਾ ਕਾਂਗਰਸ ਕਰਦੀ ਰਹੂਗੀ। ਚੜ੍ਹਦੀ ਕਲਾ 'ਚ ਹਾਂ, ਚੜ੍ਹਦੀ ਕਲਾ 'ਚ ਰਹਾਂਗੇ, ਡਟ ਕੇ ਮੁਕਾਬਲਾ ਕਰਾਂਗੇ।
ਪਰ ਅੱਜ ਕਿਹਾ ਗਿਆ ਕਿ ਉੱਥੇ ਸਰਬਸੰਮਤੀ ਹੋ ਗਈ।
ਕੋਈ ਸਰਬਸੰਮਤੀ ਨਹੀਂ ਹੋਈ। 41 ਬੰਦੇ ਇਕੱਠੇ ਹੋਏ ਸੀ ਉੱਥੇ। 41 ਚੋਂ 30 ਬੰਦਿਆਂ ਨੇ ਉਹਨਾਂ ਨੂੰ ਜਿਹੜਾ ਹੈਗਾ ਵੀ ਉਹਨਾਂ ਦੇ ਹੱਕ ਦੇ ਵਿੱਚ ਸਮਰਥਨ ਦਿੱਤਾ। ਅਸੀਂ ਆਪਣਾ ਪ੍ਰਸਤਾਵ ਵਾਪਸ ਲੈ ਲਿਆ। ਸਾਡੇ ਸੀਨੀਅਰ ਲੀਡਰਸ਼ਿਪ ਜੋ ਅੰਦਰ ਸੀ, ਉਹਨਾਂ ਦੇ ਕਹਿਣ ਤੇ ਅਸੀਂ ਆਪਣਾ ਨਾਮ ਵਾਪਸ ਲਿਆ, ਅਸੀਂ ਆਪਦਾ ਬਾਹਰ ਆ ਗਏ।
ਜਿਹੜਾ ਆਪੋਜੀਸ਼ਨ ਦੇ ਵਿੱਚ ਹੈ, ਉਹ ਕਿਹੜੀ ਉਸ ਨਾਲ ਸੰਬੰਧਿਤ ਨੇ? ਤੁਸੀਂ ਕਿਹਾ ਨਾ ਵੀ
ਉਹ ਤਾਂ ਜੀ ਜੇ ਮੈਂ ਹੁਣ ਇਹ ਗੱਲ ਕਰਾਂ ਜੀ, ਜੇ ਮੈਂ ਐ ਸੀਨੀਅਰ ਡਿਪਟੀ ਮੇਅਰ ਬਣਨਾ ਹੁੰਦਾ, ਚਾਰ ਚਾਰ ਘਰ ਬਦਲ ਕੇ ਤਾਂ ਮੈਂ ਕਦੋਂ ਦਾ ਹੀ ਬਣ ਜਾਂਦਾ। ਪਰ ਮੇਰੇ ਐ ਨਾ ਕਰੋ, ਉਹ ਸਾਡੇ ਭਰਾ ਨੇ, ਪ੍ਰਮਾਤਮਾ ਉਹਨਾਂ ਨੂੰ ਵਧਾਈਆਂ ਬਹੁਤ ਬਹੁਤ, ਰਾਜੀ ਖੁਸ਼ੀ ਰਹਿਣ। ਪਰ ਮੈਂ ਆਪਦੀ ਕਾਂਗਰਸ ਪਾਰਟੀ ਦੇ ਨਾਲ ਹੈ ਔਰ ਮੈਨੂੰ ਇਸ ਗੱਲ ਦੀ ਖੁਸ਼ੀ ਹੈ, ਸਾਰੀ ਲੀਡਰਸ਼ਿਪ ਅੱਜ ਹਰਵਿੰਦਰ ਲੱਡੂ ਦੇ ਮੋਢੇ ਤੇ ਹੱਥ ਰੱਖ ਕੇ ਖੜੀ ਹੈ ਔਰ ਪਰਸੋਂ ਦਾ ਮੈਨੂੰ ਕਹਿ ਰਹੀ ਹੈ ਵੀ ਕਿਸੇ ਗੱਲ ਦੀ ਪਰਵਾਹ ਨਾ ਕਰੀਂ, ਗੱਡੀ ਚਾਹੀਦੀ ਹੈ ਗੱਡੀ ਚੱਕ, ਜੇ ਕਿਤੇ ਬੈਠਣਾ 10 ਭਰਾ ਲੈ ਕੇ ਬਹਿ ਜਾ। ਮੈਂ ਨਾ, ਆਪਾਂ ਨਾ ਕਿਸੇ ਨੂੰ ਚਾਹ ਪਿਆਉਣੀ, ਨਾ ਰੋਟੀ ਖਵਾਉਣੀ, ਨਾ ਕਿਸੇ ਨੂੰ ਲਾਲਚ ਦੇਣਾ, ਸਿਰਫ ਤੇ ਸਿਰਫ ਸੰਵਿਧਾਨ ਦੇ ਉੱਤੇ ਪਹਿਰਾ ਦੇਣਾ। ਸੰਵਿਧਾਨ ਤੇ ਪਹਿਰਾ ਦੇ ਕੇ ਆਏ ਆ। ਚੜ੍ਹਦੀ ਕਲਾ 'ਚ, ਚੜ੍ਹਦੀ ਕਲਾ 'ਚ ਕਾਂਗਰਸ ਪਾਰਟੀ ਆ। ਸਾਰੀ ਪਾਰਟੀ ਲੀਡਰਸ਼ਿਪ ਦਾ, ਜ਼ਿਲ੍ਹਾ ਪ੍ਰਧਾਨ ਦਾ, ਜਿੰਨੀ ਵੀ ਲੀਡਰਸ਼ਿਪ ਖੜੀ ਆ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਕੀ ਕਹਿਣਾ ਚਾਹੋਗੇ ਤੁਸੀਂ, ਅੱਜ ਸੀਨੀਅਰ ਡਿਪਟੀ ਮੇਅਰ ਦੀ ਚੋਣ ਜਿੱਤੇ ਹੋ?
ਮੈਂ ਸਾਰੇ ਹੀ ਕੌਂਸਲਰ ਸਾਹਿਬਾਨ ਦਾ, ਸਾਡੇ ਮੇਅਰ ਸਾਹਿਬ ਦਾ, ਅਮਰਜੀਤ ਮਹਿਤਾ ਜੀ ਸਾਡੇ ਪ੍ਰੈਜ਼ੀਡੈਂਟ ਸਾਹਿਬ ਦਾ, ਸਾਰੀ ਪਾਰਟੀ ਦਾ, ਦਿਲ ਦੀਆਂ ਗਹਿਰਾਈਆਂ ਤੋਂ ਬਹੁਤ ਬਹੁਤ ਧੰਨਵਾਦ ਕਰਦਾ ਹਾਂ, ਜਿਨ੍ਹਾਂ ਨੇ ਮੈਨੂੰ ਇਹ ਮਾਣ ਬਖਸ਼ਿਆ ਹੈ। ਮੈਂ ਆਪ ਜੀ ਦੇ ਮਾਧਿਅਮ ਰਾਹੀਂ ਇਹ ਦੱਸਣਾ ਚਾਹੁੰਦਾ, ਮੈਂ ਉਹਨਾਂ ਦੇ ਵਿਸ਼ਵਾਸ ਨੂੰ ਸਦਾ ਕਾਇਮ ਰੱਖਦੇ ਹੋਏ ਜੋ ਮੇਅਰ ਸਾਹਿਬ ਦਾ ਹੁਕਮ ਹੋਊ, ਇਮਾਨਦਾਰੀ ਨਾਲ ਸ਼ਹਿਰ ਦੇ ਕੰਮਾਂ ਲਈ ਜੋ ਮੇਰੀ ਡਿਊਟੀ ਲਾਉਣਗੇ ਮੇਅਰ ਸਾਹਿਬ, ਮੈਂ ਉਹਨਾਂ ਤਨ ਮਨ ਨਾਲ ਨਿਭਾਵਾਂਗਾ।
ਜਿੰਨਾ ਤੁਹਾਨੂੰ ਸਮਾਂ ਮਿਲਿਆ, ਇੰਨੇ ਸਮੇਂ ਦੇ ਵਿੱਚ ਤੁਹਾਨੂੰ ਲੱਗਦਾ ਤੁਸੀਂ
ਜੋ ਵੀ ਅਸੀਂ ਆਪਦੇ ਦਿਲੋਂ ਕਰਨਾ ਸਰ, ਸਮਾਂ ਜਿੰਨਾ ਵੀ ਸਾਨੂੰ ਮਿਲਿਆ, ਓਨੇ ਸਮੇਂ ਤੇ ਜੋ ਵੀ ਅਸੀਂ ਕਰ ਸਕਦੇ ਹਾਂ, ਵੱਧ ਤੋਂ ਵੱਧ ਕਰਾਂਗੇ।
ਕਿ ਕਿੰਨੇ ਮੈਂਬਰ ਮੌਜੂਦ ਸੀਗੇ, ਕਿੰਨੀਆਂ ਵੋਟਾਂ ਪਈਆਂ?
ਸਾਨੂੰ ਸਾਰੀਆਂ ਹੀ ਵੋਟਾਂ ਪੈ ਗਈਆਂ। ਕਾਂਗਰਸ ਵਾਲੇ ਵੀ ਸਾਨੂੰ ਪਾ ਗਏ ਸੀਗੇ, ਉਹਨਾਂ ਦਾ ਵੀ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ। ਮੇਰੇ ਖਿਆਲ 42 ਐਮਸੀ ਸਾਡੇ ਉੱਥੇ ਮੌਕੇ ਤੇ ਸ਼ਾਇਦ ਮੌਜੂਦ ਸੀ ਔਰ ਸਾਰਿਆਂ ਨੇ ਸਾਨੂੰ ਸਮਰਥਨ ਦਿੱਤਾ।
ਉਹਨਾਂ ਨੇ ਤਾਂ ਕਾਗਜ਼ ਹੀ ਵਾਪਸ ਲੈ ਲਏ।
ਬਿਲਕੁਲ ਜੀ, ਪਰ ਸਮਰਥਨ ਦੇ ਕੇ ਗਏ ਸਾਨੂੰ, ਵੋਟ ਪਾ ਕੇ ਗਏ ਜੀ, ਹਾਂ।
ਸਮਰਥਨ ਦੇ ਕੇ।
ਜੀ ਜੀ ਸਰ।
ਵਾਧਾ ਹੋਇਆ ਇੱਕ ਬੰਦੇ ਦਾ ਹੋਰ ਉਸ ਦੇ ਵਿੱਚ ਕਾਰਪੋਰੇਸ਼ਨ ਦੇ ਵਿੱਚ, ਕੀ ਕਹਿਣਾ ਚਾਹੋਗੇ ਸੀਨੀਅਰ ਡਿਪਟੀ?
ਦੇਖੋ ਜੀ, ਕੁਝ ਮਹੀਨੇ ਪਹਿਲਾਂ ਜੈਨ ਸਾਹਿਬ ਨੂੰ ਆਪਣੀ ਟੀਮ ਦੀ ਸਹਿਮਤੀ ਦੇ ਨਾਲ ਅਸੀਂ ਐਜ਼ ਅ ਐਡਵਾਈਜ਼ਰ ਪੋਸਟ ਕੀਤਾ ਸੀਗਾ, ਮਗਰ ਹੁਣ ਫਿਰ ਅਸੀਂ ਮਜ਼ਾਕ 'ਚ ਸੋਚਿਆ ਤੇ ਇੱਕ ਕੰਮ ਕਰਨ ਦੇ ਜਜ਼ਬੇ ਨਾਲ ਸੋਚਿਆ ਕਿ ਕਿਉਂ ਨਾ ਇਸ ਦੋਸਤੀ ਨੂੰ ਰਿਸ਼ਤੇਦਾਰੀ 'ਚ ਬਦਲ ਦਿੱਤਾ ਜਾਵੇ। ਤਾਂ ਕਰਕੇ ਹੁਣ ਅਸੀਂ ਜੈਨ ਸਾਹਿਬ ਨੂੰ ਸਰਬਸੰਮਤੀ ਦੇ ਨਾਲ ਸੀਨੀਅਰ ਡਿਪਟੀ ਮੇਅਰ ਚੁਣਿਆ। ਉਮੀਦ ਕਰਦਾ ਹਾਂ ਕਿ ਜੈਨ ਸਾਹਿਬ ਪੂਰੀ ਮਿਹਨਤ ਤੇ ਲਗਨ ਦੇ ਨਾਲ ਸ਼ਹਿਰ ਦੀ ਡਿਵੈਲਪਮੈਂਟ ਦਾ ਕੰਮ ਕਰਨਗੇ ਤੇ ਸਾਡਾ ਸਹਿਯੋਗ ਦੇਣਗੇ ਸ਼ਹਿਰ ਨੂੰ ਇੱਕ ਹੋਰ ਬਿਹਤਰ ਜਗ੍ਹਾ ਬਣਾਉਣ ਲਈ। ਤੇ ਮੈਂ ਇਸ ਚੀਜ਼ ਦਾ ਆਸ਼ਵਾਸਨ ਦਿਲਾਨਾ ਸਾਰੇ ਸ਼ਹਿਰ ਵਾਸੀਆਂ ਨੂੰ ਕਿ ਅਸੀਂ ਪੂਰੀ ਮਿਹਨਤ ਤੇ ਅਣਥੱਕ ਮਿਹਨਤ ਕਰਕੇ ਸ਼ਹਿਰ ਨੂੰ ਅੱਗੇ ਲੈ ਜਾਵਾਂਗੇ।
ਕੀ ਲੱਗਦਾ ਬੋਝ ਘਟੂਗਾ?
ਕਿਹੜੀ ਰਿਸ਼ਤੇਦਾਰੀ ਚ ਬਣੇਗੀ ਪੈ ਗਈ ਜੀ?
ਨਹੀਂ, ਬਿਲਕੁਲ ਬਹੁਤ ਸਾਥ ਮਿਲੂਗਾ ਜੀ। ਵੈਸੇ ਹੀ ਸਾਨੂੰ ਸਾਰੇ ਸਾਡੇ ਕਾਉਂਸਲਰਸ ਦਾ ਬਹੁਤ ਸਹਿਯੋਗ ਹੈ। ਹੁਣ ਜੈਨ ਸਾਹਿਬ ਸੀਨੀਅਰ ਡਿਪਟੀ ਮੇਅਰ ਦੀ ਪੋਸਟ ਸੰਭਾਲਣਗੇ ਤੇ ਜ਼ਰੂਰ ਸਾਨੂੰ ਹੋਰ ਬਹੁਤ ਸਾਥ ਮਿਲੂ।
ਤੁਹਾਡੇ ਡਿਪਟੀ ਮੇਅਰ ਦੀ ਪੋਸਟ ਹਜੇ ਵੀ ਖਾਲੀ ਪਈ ਹੈ, ਇਹਦਾ ਕੀ ਬਣਿਆ?
ਇਹਦਾ ਵੀ ਜਲਦੀ ਪਰਮਾਤਮਾ ਕੁਝ ਬਣਾਊਗਾ ਜੀ। ਠੀਕ ਹੈ।
ਅੱਜ ਸੀਨੀਅਰ ਡਿਪਟੀ ਮੇਅਰ ਦਾ ਇਲੈਕਸ਼ਨ ਹੋਇਆ, ਕੀ ਕਹਿਣਾ ਚਾਹੋਗੇ ਤੁਸੀਂ?
ਮੈਂ ਬਸ ਇੱਥੇ ਇੰਨਾ ਹੀ ਬੇਨਤੀ ਕਰਦਾ ਵੀ ਸਾਰੇ ਕੌਂਸਲਰ ਸਾਹਿਬ ਨੇ ਮਿਲ ਜੁਲ ਕੇ ਸੀਨੀਅਰ ਡਿਪਟੀ ਮੇਅਰ ਸਾਹਿਬ ਨੂੰ ਬਣਾਇਆ। ਮੇਅਰ ਸਾਹਿਬ ਦੀ ਬੇਨਤੀ ਤੇ ਸਾਰਿਆਂ ਨੇ ਫੁੱਲ ਚੜਾਏ ਔਰ ਮੈਂ ਸਾਰੇ ਕੌਂਸਲਰਾਂ ਦਾ ਧੰਨਵਾਦ ਕਰਦਾ ਹਾਂ ਤੇ ਪਾਰਟੀ ਦਾ ਵੀ ਧੰਨਵਾਦ ਕਰਦਾ ਹਾਂ, ਜਿਨ੍ਹਾਂ ਨੇ ਪਾਰਟੀ ਨੇ ਵੀ ਮਿਲ ਜੁਲ ਕੇ, ਸਾਰਿਆਂ ਨਾਲ ਮਿਲ ਜੁਲ ਕੇ ਜੋ ਇਹ ਸੀਨੀਅਰ ਡਿਪਟੀ ਮੇਅਰ ਸਾਹਿਬ ਬਣਾਏ ਨੇ, ਇਹ ਬਠਿੰਡਾ ਦੇ ਵਿਕਾਸ ਦੇ ਵਿੱਚ ਹੋਰ ਇੱਕ ਬਹੁਤ ਵੱਡੀ ਨਾਲ ਜੁੜੇ ਨੇ। ਇਹਨਾਂ ਦਾ ਤਜਰਬਾ ਹੈਗਾ, ਇਸ ਕਰਕੇ ਵਿਕਾਸ ਜੋ ਬਠਿੰਡੇ ਦਾ ਹੋਰ ਵਧੇਗਾ ਤੇ ਹੋਰ ਅੱਛਾ ਚੱਲੇਗਾ।
ਡਿਪਟੀ ਮੇਅਰ ਦਾ ਇਲੈਕਸ਼ਨ ਵੀ ਪੈਂਡਿੰਗ ਹੈ, ਉਹਦਾ ਕੀ?
ਉਹ ਵੀ ਸਾਰੇ ਕੌਂਸਲਰ ਨਾਲ ਮਿਲ ਜੁਲ ਕੇ, ਸਾਰਿਆਂ ਦੀ ਰਾਏ ਦੇ ਨਾਲ ਉਹਨੂੰ ਵੀ ਆਉਣ ਵਾਲੇ ਸਮੇਂ ਦੇ ਵਿੱਚ ਭਰ ਦਿੱਤਾ।